ਜਿਹੜੀ ਬੀਬੀ ਆਪਣੀ ਬਲੌਗ ਦੇ ਉੱਤੇ ਡਬਲ ਮੀਨਿੰਗ ਗੱਲਾਂ ਕਰ ਰਹੀ ਹੈ, ਜੋ ਕਿ ਸਾਰੀ ਸੰਗਤ ਦੇਖ ਰਹੀ ਹੋਏਗੀ, ਅਗਰ ਉਹ ਚੀਜ਼ ਕੋਈ ਸੇਵਾਦਾਰ ਨੇ ਉੱਥੇ ਵੀ ਦੇਖੀ ਹੋਏਗੀ, ਜਿਹਦੇ ਕਰਕੇ ਮਨਾ ਕਰਤਾ ਹੋਣਾ ਹੈ।
ਉਸ ਤੋਂ ਬਾਅਦ ਅਸੀਂ ਜਾ ਰਹੇ ਹਾਂ ਬੈਂਕਾਕ।
ਬੈਂਕਾਕ।
ਇਹਨੇ ਜਿਸ ਤਰ੍ਹਾਂ ਬੋਲਿਆ ਹੈ ਨਾ।
ਬੜੀ ਭੈੜੀ ਸ਼ਬਦਾਵਲੀ ਵਰਤੀ ਭੈਣ ਜੀ ਨੇ। ਵੱਡੇ ਵੱਡੇ ਦਾੜੇ ਰੱਖਦੇ ਆ, ਵੱਡੀ ਵੱਡੀ ਪੱਗਾਂ ਰੱਖਦੇ ਆ। ਪੁੱਛੋ Bibi Prabhleen Kaur ਕੋਲੋਂ ਕਿ ਹੁਣ ਦਾੜੇ ਕਟਾ ਲਈਏ, ਪੱਗਾਂ ਦੀ ਜਗ੍ਹਾ ਟੋਪੀਆਂ ਪਾ ਲਈਏ?
ਤੇ ਫਿਰ ਇਹਨਾਂ ਨੂੰ ਸੇਵਾ ਕਰਨੀ ਪਏਗੀ ਮੇਰੀ।
ਨਹੀਂ, ਤੁਹਾਡੀ ਸੇਵਾ ਰਾਤੀ ਹੋਏਗੀ।
ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਬਸੰਤੀ ਚੋਲੇ ਉੱਤੇ ਜਿਹੜੀ ਟਿੱਪਣੀ ਕੀਤੀ ਕਿ ਸਿੱਖ ਨਿਸ਼ਾਨ ਸਾਹਿਬ ਦੇ ਰੰਗਾਂ ਵਿੱਚ ਫਸੇ।
ਅਸੀਂ ਲੋਕ ਸਿਰਫ ਗੁਰਦੁਆਰਿਆਂ ਦੇ ਨਿਸ਼ਾਨ ਸਾਹਿਬ ਦੇ ਰੰਗਾਂ ਨੂੰ ਹੀ ਬਦਲਣ 'ਚ ਲੱਗ ਗਏ।
ਇਹਦਾ ਮਤਲਬ ਹੈ ਸਿੱਧਾ ਸਿੱਧਾ ਚੈਲੰਜ ਬੀਬੀ ਕਰ ਰਹੀ ਹੈ ਆਪਣਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਵੀ।
ਤੁਸੀਂ ਕਦੇ ਕਿਸੇ ਕੀਰਤਨੀ ਨੂੰ ਦੇਖਿਆ ਕਿ ਵੀ ਉਹ ਬਲੌਗਿੰਗ ਕਰ ਰਿਹਾ, ਉਹ ਕਹਿ ਰਿਹਾ ਕਿ ਅੱਜ ਜੇ ਆਹ ਚੀਜ਼ ਹੈ ਕਿ ਦਾਰੂ ਪੀ ਲਵੋ, ਜੇ ਉਹ ਚੀਜ਼ ਨਹੀਂ ਹੈ ਕਿ ਆਹ ਕਰ ਲਵੋ?
ਤੁਸੀਂ ਦੱਸੋ ਕੀ ਪੀਏ?
ਦਾਰੂ ਪੀਓ।
ਇਹ ਤੇ ਉਹ ਗੱਲ ਹੋ ਗਈ ਕਿ ਪਹਿਲੇ ਆਪ ਪੰਗੇ ਲਵੋ ਤੇ ਜਦੋਂ ਪੰਗੇ 'ਤੇ ਫਸ ਜਾਓ ਤੇ ਜਾ ਕੇ ਸੋਸ਼ਲ ਮੀਡੀਆ 'ਚ ਪੁੱਠੀਆਂ ਸਿੱਧੀਆਂ ਗੱਲਾਂ ਕਰੋ। ਪਹਿਲੇ ਮੁੰਡੇ ਕੋਲੋਂ ਪੁੱਛੋ, ਖਾਲਸਾ ਜੀ ਕੋਲੋਂ ਪੁੱਛੋ ਕਿ ਤੁਸੀਂ ਵੀ ਤੇ ਅੰਦਰ ਜਾ ਕੇ ਵੀਡੀਓ ਹੀ ਬਣਾਈ ਹੈ, ਤੁਹਾਨੂੰ ਕਿਸੇ ਨੇ ਰੋਕਿਆ ਤੇ ਨਹੀਂ? ਹੈੱਡ ਗ੍ਰੰਥੀ ਨੇ ਗਿਆਨੀ ਰਣਜੀਤ ਸਿੰਘ ਜੀ ਹੋਰਾਂ ਦੀ ਛਵੀ ਨੂੰ ਜਿਹੜਾ ਹੈ ਉਹ ਮਤਲਬ ਕਿ ਖਰਾਬ ਕੀਤਾ ਜਾ ਰਿਹਾ ਹੈ। ਪਤਾ ਨਹੀਂ ਕਿਹੜਾ ਦਿਮਾਗ 'ਚ ਭੈਣ ਜੀ ਦੇ ਕਿਸੇ ਨੇ ਕੀ ਦਿਮਾਗ 'ਚ ਪਾਇਆ, ਜਾਂ ਭੈਣ ਜੀ ਦੀ ਪਤਾ ਨਹੀਂ ਕਿਹੜੀ ਲੜਾਈ ਹੈ ਗੁਰਦੁਆਰਾ ਬੰਗਲਾ ਸਾਹਿਬ ਤੋਂ ਜਾਂ ਗਿਆਨੀ ਰਣਜੀਤ ਸਿੰਘ ਜੀ ਤੋਂ, ਜੋ ਇਹਨਾਂ ਨੇ ਸਟੇਜ ਦੇ ਉੱਤੇ ਬੜੇ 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 ਹੀ ਬਦਤਮੀਜ਼ੀ ਤਰੀਕੇ ਨਾਲ, ਜਿਹਨੂੰ ਕਹਿੰਦੇ ਬੇਅਕਲੀ ਗੱਲ।
ਇਨੀ ਦਿਨੀ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਇੱਕ ਵੀਡੀਓ ਨੂੰ ਵਾਇਰਲ ਕੀਤਾ ਜਾ ਰਿਹਾ ਹੈ ਕਿ ਦਿੱਲੀ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਹੈ ਬੰਗਲਾ ਸਾਹਿਬ, ਜਿਸ ਦੇ ਹੈੱਡ ਗ੍ਰੰਥੀ ਰਣਜੀਤ ਸਿੰਘ ਇੱਕ ਕੁੜੀ ਨੂੰ ਧਮਕੀਆਂ ਦੇ ਰਹੇ ਨੇ, ਥ੍ਰੈਟ ਭਰੀ ਹੈ ਕਾਲ ਕਰਦੇ ਨੇ। ਪਰ ਇਸ ਦੀ ਸੱਚਾਈ ਕੀ ਹੈ, ਜੋ ਬੀਬੀ ਨੇ ਉਹਨਾਂ ਦੀ ਸੱਚਾਈ ਕੀ ਆ, ਉਹ ਕੀ ਕੁਝ ਕਰਦੇ ਨੇ ਆਏ ਦਿਨ, ਕਿਹੜੇ ਬਲੌਗ ਬਣਾਉਂਦੇ ਨੇ, ਕੀ ਕੁਝ ਉਹਨਾਂ ਦਾ ਚੱਲਦਾ ਹੈ, ਇਸ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਵਕਤ ਸੋਨੂ ਭਾਜੀ ਨੇ, ਕਿਉਂਕਿ ਇਹ ਦਿੱਲੀ ਦੇ ਵਿੱਚ ਰਹਿੰਦੇ ਨੇ, ਉੱਥੇ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਦੇ ਨੇ, ਜਾਂਦੇ ਨੇ, ਮੱਥਾ ਟੇਕਦੇ ਨੇ। ਪਰ ਇਹਨਾਂ ਨੇ ਇੱਕ ਵੀਡੀਓ ਪਾਇਆ ਜਿਸ ਦੇ ਵਿੱਚ ਖੁਲਾਸਾ ਕੀਤਾ ਕਿ ਬੀਬੀ ਕਰਦੀ ਕੀ ਹੈ ਅਸਲ ਦੇ ਵਿੱਚ। ਸੋਨੂ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ ਭਾਈ ਸਾਹਿਬ ਜੀ, ਮੈਨੂੰ ਪਹਿਲਾਂ ਇਹ ਦੱਸੋ, ਜਿਸ ਤਰੀਕੇ ਦੇ ਨਾਲ ਗੁਰਦੁਆਰਾ ਸਾਹਿਬ ਦੀ ਤਸਵੀਰ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਦੂਜੇ ਪਾਸੇ ਹੈੱਡ ਗ੍ਰੰਥੀ ਰਣਜੀਤ ਸਿੰਘ ਹੋਰਾਂ ਦੀ ਤਸਵੀਰ ਨੂੰ, ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤਾ ਜਾ ਰਿਹਾ, ਇਸ ਦਾ ਕਾਰਨ ਕੀ ਹੈ? ਬੀਬੀ ਜਿਹੜੇ ਨੇ Prabhleen Kaur, ਉਹ ਕਿਉਂ ਟਾਰਗੇਟ ਕਰ ਰਹੇ ਨੇ ਗੁਰਦੁਆਰਾ ਸਾਹਿਬ ਤੇ ਬਾਬਾ ਜੀ ਹੋਰਾਂ ਨੂੰ?
ਦੇਖੋ ਭਾਈ ਸਾਹਿਬ ਜੀ, ਕਾਰਨ ਤੇ ਜਿਹੜਾ ਹੈ ਇਹ ਤੇ ਹੁਣ ਬੀਬੀ ਦੱਸ ਸਕਦੀ ਹੈ, Bibi Prabhleen Kaur, ਕਿ ਉਹਦੇ ਪਿੱਛੇ ਕਿਹੜੀ ਮਨਸ਼ਾ ਹੈਗੀ ਹੈ ਜਿਹਦੇ ਕਰਕੇ ਉਹ ਸਾਡੇ ਦਿੱਲੀ ਦੇ ਇਤਿਹਾਸਿਕ ਗੁਰਦੁਆਰੇ ਗੁਰਦੁਆਰਾ ਬੰਗਲਾ ਸਾਹਿਬ ਦੇ ਜਿਹੜਾ ਉਹਨੂੰ ਬਦਨਾਮ ਕਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ ਤੇ ਉਧਰ ਦੇ ਜਿਹੜੇ ਹੈੱਡ ਗ੍ਰੰਥੀ ਨੇ ਗਿਆਨੀ ਰਣਜੀਤ ਸਿੰਘ ਜੀ ਹੋਰਾਂ ਦੀ ਛਵੀ ਨੂੰ ਜਿਹੜਾ ਹੈ ਉਹ ਮਤਲਬ ਕਿ ਖਰਾਬ ਕੀਤਾ ਜਾ ਰਿਹਾ ਹੈ। ਇਹ ਜਿਹੜੀ ਸਾਜ਼ਿਸ਼ ਹੈ ਇਹਦਾ ਤੇ Bibi Prabhleen Kaur ਹੀ ਦੱਸ ਸਕਦੇ ਨੇ, ਲੇਕਿਨ ਜਿਹੜੀ ਉਹਨਾਂ ਨੇ ਵੀਡੀਓ ਪਾਈ, ਇੱਕ ਪਰਸੋਂ ਦੀ ਗੱਲ ਹੈ ਰਾਤ ਦੀ, ਤੇ ਮੈਂ ਜਦੋਂ ਦੇਖੀ ਵੀਡੀਓ 'ਚ ਬੜਾ ਰੋ ਕੇ ਬੋਲਦੇ ਪਏ ਸੀ ਕਿ ਮੈਨੂੰ ਥ੍ਰੈਟ ਕਾਲ ਆਈ। ਫਿਰ ਮੇਰੀ ਗੱਲ ਹੋਈ, ਮੈਂ ਗੱਲ ਕੀਤੀ ਕਿ ਬਈ ਇਹ ਥ੍ਰੈਟ ਕਾਲ ਆਈ ਤੇ ਇਹਦੇ ਬਾਰੇ ਪਤਾ ਕੀਤਾ ਜਾਏ ਕਿ ਥ੍ਰੈਟ ਕਾਲ ਦਾ ਕਾਰਨ ਕੀ ਹੈ। ਫਿਰ ਮੈਂ ਜਦੋਂ ਦੇਖਿਆ ਤੇ ਥ੍ਰੈਟ ਕਾਲ ਦਾ ਜਿਹੜਾ ਕਾਰਨ ਸੀਗਾ ਉਹ 1 ਮਹੀਨੇ ਪੁਰਾਣੀ ਕਾਲ ਗਈ ਸੀਗੀ ਗਿਆਨੀ ਰਣਜੀਤ ਸਿੰਘ ਜੀ ਹੋਰਾਂ ਦੀ, ਤੇ 1 ਮਹੀਨੇ ਬਾਅਦ ਪਤਾ ਨਹੀਂ ਕਿਹੜੀ ਜਾਗ ਖੁੱਲੀ ਹੈ ਭੈਣ ਜੀ ਦੀ ਕਿ ਇਹਨਾਂ ਨੂੰ ਥ੍ਰੈਟ ਕਾਲ ਥ੍ਰੈਟ ਯਾਦ ਆ ਗਿਆ। ਅਗਰ ਗਿਆਨੀ ਜੀ ਨੇ ਨਾਰਮਲ ਕਾਲ ਕਰਕੇ ਥ੍ਰੈਟ ਕਾਲ ਕੀਤੀ ਸੀ, Bibi Prabhleen Kaur ਜੀ ਥਾਣੇ ਜਾ ਕੇ ਉਹਨਾਂ ਨੇ ਰਿਪੋਰਟ ਕਿਉਂ ਨਹੀਂ ਕਰਾਈ? ਥਾਣੇ ਤੇ ਸਭ ਲਈ ਖੁੱਲੇ ਨੇ। ਤੇ ਇਹ ਜਿਹੜੀ ਚੀਜ਼ ਹੈ ਇਹ ਫਿਰ ਦੂਜੀ ਗੱਲ ਉਹਨਾਂ ਨੇ ਜਿਹੜਾ ਇਸ਼ੂ ਕਰਕੇ ਜਿਹੜਾ ਸਾਰਾ ਜਿਸ ਮੈਟਰ ਕਰਕੇ ਸਾਰਾ ਇਸ਼ੂ ਕ੍ਰੀਏਟ ਹੋਇਆ, ਉਹ 1 ਮਹੀਨੇ ਪਹਿਲੇ ਕੋਈ ਡੈਲੀਗੇਸ਼ਨ ਇਹਨਾਂ ਨਾਲ ਬਾਹਰ ਦੇ ਫੋਰਨਰਸ, ਕੋਈ ਕੁੜੀਆਂ ਸਨ, ਬੱਚੀਆਂ ਸਨ ਜਿਹੜੀ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਆਈਆਂ ਸਨ, ਗੁਰਦੁਆਰਾ ਬੰਗਲਾ ਸਾਹਿਬ, ਤੇ ਕਿਸੇ ਕਾਰਨ ਸੇਵਾਦਾਰ ਨੇ ਇਹਨਾਂ ਦੇ ਵਿੱਚੋਂ ਕਿਸੇ ਬੱਚੀ ਨੂੰ ਕੋਈ ਡਾਂਟਿਆ ਹੋਣਾ, ਕੁਝ ਕੈਮਰੇ ਸ਼ੂਟ ਕਰ ਰਹੇ ਹੋਣਗੇ, ਕਿਉਂਕਿ ਦੇਖੋ ਅਲੱਗ-ਅਲੱਗ ਨਜ਼ਰੀਏ ਹੁੰਦੇ ਨੇ ਨਾ ਸ਼ੂਟ ਕਰਨ ਦੇ। ਹੁਣ ਕਈ ਬੰਦੇ ਕੀ ਕਰਦੇ ਨੇ, ਸੈਲਫੀਆਂ ਬਣਾਉਂਦੇ ਨੇ, ਟਿਕਟੌਕ ਬਣਾਉਂਦੇ ਨੇ। ਹੁਣ ਤੁਸੀਂ ਪਿੱਛੇ ਦੇਖੋ ਗੁਰਦੁਆਰਾ ਬੰਗਲਾ ਸਾਹਿਬ ਦੇ ਸਰੋਵਰ ਦੇ ਕੰਢੇ ਵਰਤ ਵੀ ਤੋੜੇ ਗਏ ਨੇ। ਹੁਣ ਜਦੋਂ ਇਹੋ ਜਿਹੀ ਚੀਜ਼ਾਂ ਬਾਹਰ ਆਉਂਦੀਆਂ ਨੇ ਤੇ ਅਸੀਂ ਫਟਾਫਟ ਸਾਰੇ ਦੁਨੀਆ ਦੇ ਜਿਹੜੇ ਸੋਸ਼ਲ ਮੀਡੀਆ ਤੇ ਬੈਠੇ ਨੇ ਉਹ ਸੇਵਾਦਾਰਾਂ ਨੂੰ ਗਾਲਾਂ ਕੱਢਦੇ ਨੇ। ਦੇਖੋ ਜੀ ਮੀਡੀਆ ਨੂੰ, ਉਹਨੂੰ ਕਮੇਟੀ ਨੂੰ ਗਾਲਾਂ ਕੱਢਦੇ ਨੇ, ਮੈਨੇਜਰ ਨੂੰ ਗਾਲਾਂ ਕੱਢਦੇ ਨੇ ਕਿ ਗੁਰਦੁਆਰੇ ਅੰਦਰ ਕਰਮ ਕਾਂਡ ਹੋ ਰਹੇ ਨੇ, ਗੁਰਦੁਆਰੇ ਦਾ ਰੱਖ ਰਖਾਵ ਕੀ ਹੈ, ਕਿੱਥੇ ਜਾ ਰਿਹਾ, ਮਿਆਰ ਕਿੱਥੇ ਡਿੱਗ ਰਿਹਾ। ਜਦੋਂ ਕੋਈ ਸੇਵਾਦਾਰ ਸਖਤੀ ਕਰਦਾ ਹੈ ਤੇ ਫਿਰ ਇਹੋ ਜਿਹੇ ਪ੍ਰਚਾਰਕ ਉੱਠ ਕੇ ਬਾਂ ਬਾਂ ਕਰਦੇ ਨੇ ਕਿ ਬਈ ਦੇਖੋ ਜੀ ਇਸ ਤਰ੍ਹਾਂ ਇਸ ਤਰ੍ਹਾਂ ਬੱਚੀ ਦਾ ਦਿਲ ਟੁੱਟ ਗਿਆ। ਤੇ ਇਹ ਸਿਰਫ ਤੇ ਸਿਰਫ ਕੋਈ ਇੰਨਾ ਕੋਈ ਵੱਡਾ ਇਸ਼ੂ ਨਹੀਂ ਸੀਗਾ, ਲੇਕਿਨ ਇਸ ਇਸ਼ੂ ਨੂੰ ਪਤਾ ਨਹੀਂ ਬੀਬੀ ਨੂੰ ਕਿਹੜੀ ਬੀਬੀ ਸਾਡੀ ਭੈਣ Prabhleen Kaur ਦੀ ਕਿਹੜੀ ਈਗੋ ਕਲੈਸ਼ ਹੋ ਗਈ ਕਿ ਬੀਇੰਗ ਅ ਸਿੱਖ, ਬੀਇੰਗ ਅ ਪ੍ਰਚਾਰਕ, ਅਗਰ ਉਸ ਲੜਕੀ ਨੂੰ, ਉਸ ਬੱਚੀ ਨੂੰ ਜਿਹੜੀ ਸਾਡੇ ਧਰਮ ਦੀ ਨਹੀਂ ਸੀਗੀ, ਅਗਰ ਉਸ ਬੱਚੀ ਨੂੰ ਕੋਈ ਗੱਲ ਸਮਝ ਨਹੀਂ ਆਈ ਤੇ ਭੈਣ Prabhleen Kaur ਦਾ ਫਰਜ਼ ਬਣਦਾ ਸੀ ਉਸ ਬੱਚੀ ਨੂੰ ਕਨਵਿੰਸ ਕਰੇ, ਸਮਝਾਏ ਕਿ ਤੁਹਾਡੇ ਨਾਲ ਕੋਈ ਪਰਸਨਲ ਰੰਜਿਸ਼ ਨਹੀਂ ਹੈਗੀ, don't be so scared, ਤੁਸੀਂ ਗੁਰਦੁਆਰਾ ਸਾਹਿਬ ਜਾਣ ਤੋਂ ਡਰੋ ਨਾ। ਗੁਰਦੁਆਰਾ ਸਾਹਿਬ ਤੇ ਇੱਕ ਗੁਰੂ ਦਾ ਘਰ ਹੈਗਾ, ਇੱਥੇ ਤੇ ਜਿੱਥੇ ਨਿਸ਼ਾਨ ਸਾਹਿਬ ਦੁਨੀਆ ਦੂਰੋਂ ਦੇਖਦੀ ਹੈ ਤੇ ਬੜਾ ਤਸੱਲੀ ਆਉਂਦੀ ਕਿ ਸਾਨੂੰ ਰਹਿਣ ਦੀ ਜਗ੍ਹਾ ਤੇ ਖਾਣ ਨੂੰ ਸਭ ਕੁਝ ਮਿਲੇਗਾ ਤੇ ਅਸੀਂ ਸਿਕਿਉਰਡ ਹਾਂ। ਲੇਕਿਨ ਬੀਬੀ ਇੱਕ ਤੇ ਪ੍ਰਚਾਰਕ ਹੈ, ਪਹਿਲੇ ਸਿੱਖ ਹੈ, ਸੋਹਣੀ ਦਸਤਾਰ ਸਜਾਈ ਹੋਈ ਹੈ ਸਿਰ ਤੇ, ਬੜਾ ਸੋਹਣਾ ਸਰੂਪ ਹੈ ਮਹਾਰਾਜ ਦੀ ਕਿਰਪਾ ਨਾਲ, ਤੇ ਉਸ ਤੋਂ ਬਾਅਦ ਪ੍ਰਚਾਰਕ ਹੈ, ਗੁਰੂ ਘਰ ਦੀ ਸਟੇਜ ਦੇ ਉੱਤੇ ਕੀਰਤਨ ਵੀ ਕਰਦੇ ਨੇ। ਤੇ ਇਹਨਾਂ ਦਾ ਤਾਂ ਫਰਜ਼ ਬਣਦਾ ਸੀਗਾ, ਰਿਸਪੌਂਸਿਬਿਲਟੀ ਬਣਦੀ ਸੀਗੀ ਕਿ ਉਸ ਬੱਚੀ ਨੂੰ ਕਨਵਿੰਸ ਕਰੇ, ਉਸ ਬੱਚੀ ਨੂੰ ਤਰੀਕੇ ਨਾਲ ਸਮਝਾਏ ਕਿ ਤੁਹਾਡੀ ਕੋਈ ਲੜਾਈ ਨਹੀਂ ਹੈ, ਇਹ ਉਸ ਸੇਵਾਦਾਰ ਦੀ ਡਿਊਟੀ ਸੀ। ਬਟ ਪਤਾ ਨਹੀਂ ਕਿਹੜਾ ਦਿਮਾਗ 'ਚ ਭੈਣ ਜੀ ਦੇ ਕਿਸੇ ਨੇ ਕੀ ਦਿਮਾਗ 'ਚ ਪਾਇਆ ਜਾਂ ਭੈਣ ਜੀ ਦੀ ਪਤਾ ਨਹੀਂ ਕਿਹੜੀ ਲੜਾਈ ਹੈ ਗੁਰਦੁਆਰਾ ਬੰਗਲਾ ਸਾਹਿਬ ਤੋਂ ਜਾਂ ਗਿਆਨੀ ਰਣਜੀਤ ਸਿੰਘ ਜੀ ਤੋਂ, ਜੋ ਇਹਨਾਂ ਨੇ ਸਟੇਜ ਦੇ ਉੱਤੇ ਬੜੇ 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 ਹੀ ਬਦਤਮੀਜ਼ੀ ਤਰੀਕੇ ਨਾਲ, ਜਿਹਨੂੰ ਕਹਿੰਦੇ ਬੇਅਕਲੀ ਗੱਲ, ਇੱਕ ਕੁੜੀ ਦਾ ਦਿਲ ਟੁੱਟ ਗਿਆ। ਤੇ ਦੇਖੋ ਜੀ, ਪੁਰਾਣੇ ਜ਼ਮਾਨੇ ਦੇ ਅੰਦਰ ਕੋਈ ਸਰਦਾਰ ਨੂੰ ਦੇਖਦਾ ਸੀ ਤੇ ਕਹਿੰਦੇ ਸੀ ਅਸੀਂ ਸੇਫ ਹਾਂ, ਪਰ ਕਿਸੇ ਸਰਦਾਰ ਨੂੰ ਦੇਖਦੇ ਨੇ ਕਹਿੰਦੇ ਗੰਦਾ ਸਰਦਾਰ ਆ ਗਿਆ। ਇਹ ਇੱਕ ਬੱਚੀ ਨੂੰ ਕਿਸੇ ਕਾਰਨ ਸੇਵਾਦਾਰ ਨੇ ਅਗਰ ਡਾਂਟਤਾ ਤੇ ਪੂਰੀ ਦੁਨੀਆ ਦੇ ਸਰਦਾਰ ਗੰਦੇ ਹੋ ਗਏ, ਪੂਰੇ ਦੁਨੀਆ ਦੇ ਸਿੱਖ ਭਰਾ ਸਾਡੇ ਗੰਦੇ ਹੋ ਗਏ।
ਇਹ ਭਾਈ ਸਾਹਿਬ ਜੀ ਜਾਣ ਕੇ ਟਾਰਗੇਟ ਕੀਤਾ ਜਾ ਰਿਹਾ, ਜਿਵੇਂ ਅਸੀਂ ਪ੍ਰਭਲੀਨ ਹੋਰਾਂ ਦੇ ਕਈ ਪੁਰਾਣੇ ਵੀਡੀਓਜ਼ ਦੇਖੇ ਜਿਸ ਦੇ ਵਿੱਚ ਉਹ ਬਲੌਗਿੰਗ ਕਰਦੇ ਨਜ਼ਰ ਆਉਂਦੇ ਨੇ, ਕਈ ਜਿਹੜੇ ਇਤਰਾਜ਼ਯੋਗ ਸ਼ਬਦ ਵਰਤਦੇ ਨੇ, ਕਈ ਥਾਵਾਂ ਦੇ ਉੱਤੇ ਜਿਹੜੀਆਂ ਚੀਜ਼ਾਂ ਨਹੀਂ ਅਸੀਂ ਪਰਿਵਾਰ ਦੇ ਵਿੱਚ ਸੁਣ ਸਕਦੇ, ਕਰ ਸਕਦੇ, ਅਜਿਹੇ ਸ਼ਬਦ ਵਰਤੇ ਜਾਂਦੇ ਨੇ ਜਿਨ੍ਹਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਵਾਇਰਲ ਕੀਤਾ ਜਾ ਰਿਹਾ। ਕਿਸੇ ਇੱਕ ਉਹਨਾਂ ਦੇ ਪਤਾ ਨਹੀਂ ਜਥੇ ਦੇ ਕੋਈ ਹੈਗੇ ਆ, ਉਹਨਾਂ ਦੇ ਨਾਲ ਵਲੌਗਿੰਗ ਕਰਦੇ ਆ ਉਹ। ਇਹ ਕੀ ਮਸਲਾ ਹੈ ਸਾਰਾ, ਇਸ ਬਾਰੇ ਸਮਝਾਉਣ ਦੀ ਕੋਸ਼ਿਸ਼ ਕਰਿਓ ਕਿ ਵੀ ਇਹ ਕਰਦੇ ਕੀ ਨੇ, ਕੀਰਤਨ ਕਰਦੇ ਨੇ, ਵਲੌਗਿੰਗ ਕਰਦੇ ਨੇ, ਜਾਂ ਫਿਰ ਇਹਨਾਂ ਦਾ ਕੀ ਇਹ ਹੈ?
ਦੇਖੋ ਵੀਰ ਜੀ, ਇਸ ਤਰ੍ਹਾਂ ਹੈ, ਇਹ ਉਹਨਾਂ ਦਾ ਪਰਸਨਲ ਮੈਟਰ ਹੈਗਾ, ਉਹ ਕੀ ਕਰਦੇ ਨੇ, ਹਰ ਬੰਦੇ ਨੂੰ ਆਪਣੀ ਪਰਸਨਲ ਜ਼ਿੰਦਗੀ ਜੀਣ ਦਾ ਰਾਈਟ ਹੈਗਾ, ਲੇਕਿਨ ਉਹ ਅਗਰ ਗੁਰੂ ਘਰ ਦੇ ਪ੍ਰਚਾਰਕ ਨੇ, ਜਿਹੜਾ ਗੁਰੂ ਘਰ ਦਾ ਪ੍ਰਚਾਰਕ ਹੁੰਦਾ ਹੈ ਉਹਦੀ ਇੱਕ ਮਿਆਰ ਹੁੰਦੀ ਹੈ। ਮੈਂ ਜਦੋਂ ਇਹਨਾਂ ਨੇ ਇਹ ਵਾਰੀ ਬਿਆਨ ਦਿੱਤਾ ਰੋ ਕੇ, ਔਰ ਉਸ ਤੋਂ ਬਾਅਦ ਜਦੋਂ ਮੈਂ ਇਹਨਾਂ ਦੀ ਵੀਡੀਓਜ਼ ਦੇਖੀਆਂ ਤੇ ਮੀਡੀਆ 'ਚ, ਮੈਂ ਸੋਸ਼ਲ ਮੀਡੀਆ 'ਤੇ ਵੀਡੀਓ ਬੜੀਆਂ ਸਾਰੀ ਆਈਆਂ, ਇੱਕ ਏਅਰਪੋਰਟ ਦੇ ਉੱਤੇ ਕੋਈ ਜਿਹੜਾ ਨਾਲ ਤਬਲੇ ਵਾਲਾ ਸਿੰਘ ਹੈਗਾ, ਜਿਹੜਾ ਤਬਲੇ ਦੀ ਸੇਵਾ ਨਿਭਾਉਂਦਾ ਇਹਨਾਂ ਦੇ ਨਾਲ, ਭੈਣ ਜੀ ਦੇ ਨਾਲ, ਉਹਨੇ ਕੋਈ ਕਿਹਾ ਕਿ ਦਾਰੂ ਪੀ ਲਓ, ਤੇ ਮੈਂ ਤੇ ਬੜਾ ਮਤਲਬ ਕਿ ਮੈਨੂੰ ਰੋਣਾ ਆਇਆ। ਮੈਂ ਕਿਹਾ ਵਾਹਿਗੁਰੂ, ਮੇਰੇ ਮੂੰਹ ਤੋਂ ਵਾਹਿਗੁਰੂ ਨਿਕਲਿਆ, ਮੈਂ ਕਿਹਾ ਵਾਹਿਗੁਰੂ, ਇਹੋ ਜਿਹੇ ਬੰਦੇ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਸਥਾਨ ਨੂੰ ਬਦਨਾਮ ਕਰ ਰਹੇ ਨੇ। ਉਸ ਸਥਾਨ ਦੇ ਜਿਹੜੇ ਬਾਬਾ ਬੁੱਢਾ ਜੀ ਦੇ ਗੱਦੀ ਤੇ ਵਿਰਾਜਮਾਨ, ਜਿਹੜੇ ਬਾਬਾ ਬੁੱਢਾ ਦੀ ਗੱਦੀ ਤੇ ਸੇਵਾ ਨਿਭਾ ਰਹੇ ਨੇ, ਗਿਆਨੀ ਰਣਜੀਤ ਸਿੰਘ ਜੀ ਹੋਰਾਂ ਦੀ ਜਿਹੜੀ ਛਵੀ ਨੂੰ ਦਾਗਦਾਰ ਕਰ ਰਹੇ ਨੇ, ਉਹ ਬੰਦਾ ਕਰ ਰਿਹਾ ਹੈ ਅੰਦਰ ਜਾ ਕੇ ਹੱਬੜ ਦਾਬੜ ਦੇ ਅੰਦਰ ਵੀਡੀਓ, ਬੰਗਲਾ ਸਾਹਿਬ ਗੁਰਦੁਆਰੇ ਦੇ ਅੰਦਰ ਵੀਡੀਓ ਬਣਾ ਰਿਹਾ ਹੈ। ਜਦੋਂ ਸਰਦਾਰ ਮਨਜਿੰਦਰ ਸਿੰਘ ਸਿਰਸਾ ਜੀ ਆਏ ਸੀਗੇ, ਪੁੱਛੋ ਸਾਡੀ ਦਿੱਲੀ ਦੇ ਕੈਬਨਿਟ ਮਿਨਿਸਟਰ ਬਣੇ ਨੇ।
ਤੇ ਸਿੱਖ ਨੂੰ ਸਤਿਕਾਰ ਕਿੱਥੋਂ ਮਿਲੇਗਾ? ਗੁਰੂ ਘਰ ਤੋਂ ਨਹੀਂ ਮਿਲੇਗਾ? ਅਗਰ ਉਹ ਸਤਿਕਾਰ ਦੇ ਰਹੇ ਨੇ ਗੁਰੂ ਘਰ ਦੇ ਅੰਦਰ, ਤੇ ਇਸ 'ਚ ਦਿੱਕਤ ਕੀ ਹੈ ਕਿਸੇ ਨੂੰ? ਉਹ ਅੰਦਰ ਵੀਡੀਓ ਬਣਾ ਰਿਹਾ, ਵੀਡੀਓ ਬਣਾ ਕੇ, ਵੀਡੀਓ ਬਣਾਉਂਦਾ ਬਣਾਉਂਦਾ ਨਾ ਉਹਨੇ ਪਟਕਾ ਖੋਲ, ਤਣੀਆਂ ਵਾਲਾ ਪਟਕਾ ਬੰਨ੍ਹਿਆ ਹੋਇਆ, ਨਾ ਪਟਕਾ ਪੂਰਾ ਬੰਨ੍ਹਿਆ, ਨਾ ਪੂਰਾ ਪਟਕਾ ਖੋਲਿਆ, ਅੱਧ ਪਟਕਾ ਬੰਨ੍ਹਿਆ ਉਹਨੇ। ਉਹ ਤਬਲੇ ਦੀ ਸੇਵਾ ਵੀ ਨਿਭਾਉਂਦਾ ਹੈ। ਹੁਣ ਅਗਰ ਉਹਦੀ ਪਟਕੇ ਨੂੰ ਦੇਖਦੇ ਹੋਏ ਸੇਵਾਦਾਰ ਉਹਨੂੰ ਅੰਦਰ ਨਾ ਜਾਣ ਦਿੰਦਾ, ਉਹਨੇ ਫਿਰ ਵੀਡੀਓ ਪਾ ਦੇਣੀ ਸੀ ਰੋਂਦੇ ਰੋਂਦੇ ਉਹ ਭੈਣ ਜੀ ਨੇ ਕਿ ਦੇਖੋ ਜੀ, ਮੇਰੇ ਤਬਲੇ ਵਾਲੇ ਨੂੰ, ਨਾਲ ਭਰਾ ਨੂੰ, ਉਹਨੂੰ ਬੀਇੰਗ ਅ ਸਿੱਖ ਗੁਰੂ ਘਰ ਦੇ ਅੰਦਰ ਜਾਣ ਲਈ ਮਨਾ ਕਰਤਾ। ਜੇ ਮਤਲਬ ਕਿ ਇਹ ਤੇ ਉਹ ਗੱਲ ਹੋ ਗਈ ਕਿ ਪਹਿਲੇ ਆਪ ਪੰਗੇ ਲਵੋ ਤੇ ਜਦੋਂ ਪੰਗੇ 'ਚ ਫਸ ਜਾਓ ਤੇ ਜਾ ਕੇ ਸੋਸ਼ਲ ਮੀਡੀਆ 'ਚ ਪੁੱਠੀਆਂ ਸਿੱਧੀਆਂ ਗੱਲਾਂ ਕਰੋ। ਪਹਿਲੇ ਮੁੰਡੇ ਕੋਲੋਂ ਪੁੱਛੋ, ਖਾਲਸਾ ਜੀ ਕੋਲੋਂ ਪੁੱਛੋ ਕਿ ਤੁਸੀਂ ਵੀ ਤੇ ਅੰਦਰ ਜਾ ਕੇ ਵੀਡੀਓ ਹੀ ਬਣਾਈ ਹੈ, ਤੁਹਾਨੂੰ ਕਿਸੇ ਨੇ ਰੋਕਿਆ ਤੇ ਨਹੀਂ? ਜੇ ਤੁਹਾਨੂੰ ਕਿਸੇ ਨੇ ਰੋਕਿਆ ਤੇ ਉਸ ਬੀਬੀ ਨੂੰ ਕਿਉਂ ਰੋਕਿਆ ਗਿਆ? ਕੋਈ ਨਾ ਕੋਈ ਕਾਰਨ ਹੋਏਗਾ।
ਉਹਨਾਂ ਦੀਆਂ ਉਹ ਬਾਬਾ ਜੀ ਨੇ ਜਿਨ੍ਹਾਂ ਨੇ ਰੋਕਿਆ ਹੋਣਾ ਉਸ ਵੇਲੇ ਉੱਥੇ ਜਾਂ ਕਿਹਾ ਹੋਣਾ, ਉਹਨਾਂ ਨੇ ਉਹਨਾਂ ਦੀਆਂ ਇਹ ਵੀਡੀਓ ਦੇਖੀਆਂ ਹੋਣਗੀਆਂ ਜਿਹੜੇ ਦੇ ਵਿੱਚ ਇਹਨਾਂ ਦੀ ਡਬਲ ਮੀਨਿੰਗ ਸ਼ਬਦਾਵਲੀ ਹੁੰਦੀ ਹੈ ਜਾਂ ਇਹ ਚੀਜ਼ਾਂ ਉਹਨਾਂ ਨੇ ਉਹ ਦੇਖੀਆਂ ਹੋਣੀਆਂ ਨੇ, ਤਾਂ ਕਰਕੇ ਉਹਨਾਂ ਨੂੰ ਟੋਕਿਆ ਹੋਣਾ।
ਸੋ ਕਾਰਨ ਹੁੰਦੇ ਨੇ ਸੇਵਾਦਾਰ ਸਵੇਰ ਤੋਂ ਲੈ ਕੇ।
ਇਹ ਵੀ ਕਾਰਨ ਹੋ ਸਕਦਾ ਇੱਕ।
ਤੁਸੀਂ ਦੇਖੋ, ਅਗਰ ਜਿਹੜੀ ਬੀਬੀ ਆਪਣੀ ਬਲੌਗ ਦੇ ਉੱਤੇ ਡਬਲ ਮੀਨਿੰਗ ਗੱਲਾਂ ਕਰ ਰਹੀ ਹੈ, ਜੋ ਕਿ ਸਾਰੀ ਸੰਗਤ ਦੇਖ ਰਹੀ ਹੋਏਗੀ, ਅਗਰ ਉਹ ਚੀਜ਼ ਕੋਈ ਸੇਵਾਦਾਰ ਨੇ ਉੱਥੇ ਵੀ ਦੇਖੀ ਹੋਏਗੀ ਜਿਹਦੇ ਕਰਕੇ ਮਨਾ ਕਰਤਾ ਹੋਣਾ ਹੈ। ਔਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਸੇਵਾਦਾਰ ਇਹੀ ਗੱਲ ਕਰਦੇ ਨੇ, ਇਹੀ ਮਨਾ ਕਰਦੇ ਨੇ। ਜੇ ਤੁਸੀਂ ਇੰਨੇ ਤੁਹਾਨੂੰ ਦਿੱਕਤ ਹੈ, ਤੁਸੀਂ 2-3 ਘੰਟੇ ਗੁਰਦੁਆਰਾ ਬੰਗਲਾ ਸਾਹਿਬ ਜਾ ਕੇ ਸੇਵਾ ਨਿਭਾਓ ਨਾ, ਤੁਹਾਨੂੰ ਪਤਾ ਚੱਲੇਗਾ ਕਿ ਸੰਗਤ ਕਿੱਦਾਂ ਦੀ ਆਂਦੀ ਹੈ। ਹੁਣ ਦੇਖੋ, ਸੰਗਤ ਤੇ ਸੰਗਤ ਹੈ, ਸੰਗਤ ਨੂੰ ਮਨਾ ਕਰਨ ਲਈ ਕਈ ਵਾਰ ਡਾਂਟਣਾ ਵੀ ਪੈਂਦਾ, ਜਿਹੜੇ ਢੀਠ ਹੁੰਦੇ ਨੇ, ਜਿਹੜੇ ਨਹੀਂ ਮਨਾ ਹੁੰਦੇ। ਤੇ ਔਰ ਕਈ ਆਪਣਾ ਰੁਤਬਾ ਦਿਖਾਉਂਦੇ ਨੇ, ਜਿਵੇਂ ਬੀਬੀ ਨੇ ਆਪਣਾ ਰੁਤਬਾ ਦਿਖਾਇਆ ਹੋਣਾ ਕਿ ਮੈਂ ਕੀਰਤਨੀ ਹੈਗੀ ਆ, ਮੈਂ ਸਿੱਖ ਹੈਗੀ ਆ, ਕੁਝ ਕਿਹਾ ਹੋਣਾ। ਮੇਰੇ ਨਾਲ ਵੀ, ਮੇਰੇ ਸਾਹਮਣੇ ਵੀ ਇਹੋ ਜਿਹੇ ਕਈ ਗੱਲਾਂ ਹੋਈਆਂ ਨੇ, ਜਿਹਦੇ ਕਰਕੇ ਆਪਾਂ ਵੀ ਸੰਗਤ ਨੂੰ ਸਮਝਾਇਆ ਕਿ ਸੇਵਾਦਾਰ ਗਲਤ ਨਹੀਂ ਹੈ, ਸੇਵਾਦਾਰ ਦੀ ਜਿਹੜੀ ਹੈ ਡਿਊਟੀ ਹੈ। ਤੁਸੀਂ ਕਿਸੇ ਵੀ ਧਾਰਮਿਕ ਸਥਾਨ ਤੇ ਜਾਓਗੇ ਨਾ, ਤੇ ਉਸ ਧਾਰਮਿਕ ਸਥਾਨ ਦੇ full rules and regulation follow ਕਰਨੇ ਪੈਣਗੇ। ਤੇ ਇਹ ਗੱਲ ਆਪਾਂ ਵੀ ਸਮਝਾਉਂਦੇ ਆ ਜਦੋਂ ਗੁਰੂ ਘਰ ਜਾਂਦੇ ਆ। ਤੇ ਬੀਬੀ ਨੂੰ ਬੀਇੰਗ ਅ ਪ੍ਰਚਾਰਕ ਔਰ ਅੱਛਾ ਪ੍ਰਚਾਰ ਕਰਨਾ ਚਾਹੀਦਾ। ਬੜੀ ਭੈੜੀ ਸ਼ਬਦਾਵਲੀ ਵਰਤੀ ਭੈਣ ਜੀ ਨੇ। ਵੱਡੇ ਵੱਡੇ ਦਾੜੇ ਰੱਖਦੇ ਆ, ਵੱਡੀ ਵੱਡੀ ਪੱਗਾਂ ਰੱਖਦੇ ਆ। ਪੁੱਛੋ Bibi Prabhleen Kaur ਕੋਲੋਂ ਕਿ ਹੁਣ ਦਾੜੇ ਕਟਾ ਲਈਏ, ਪੱਗਾਂ ਦੀ ਜਗ੍ਹਾ ਟੋਪੀਆਂ ਪਾ ਲਈਏ? ਮਤਲਬ ਕਿ ਇਹ ਕਿੱਥੋਂ ਆਈ ਹੈ ਬੀਬੀ, ਸਾਨੂੰ ਤਾਂ ਇਹ ਵੀ ਨਹੀਂ ਪਤਾ। ਕੋਈ ਸਾਜ਼ਿਸ਼ ਤੇ ਨਹੀਂ ਆਈ, ਕੋਈ ਏਜੰਸੀ ਦੀ ਬੀਬੀ ਤੇ ਨਹੀਂ ਹੈਗੀ ਕਿ ਏਜੰਸੀ ਨੇ ਤੇ।
ਅੱਛਾ ਭਾਈ ਸਾਹਿਬ ਜੀ, ਮੈਂ ਇਹੀ ਸਵਾਲ ਕਰਨਾ ਸੀਗਾ ਕਿ ਹੈੱਡ ਗ੍ਰੰਥੀ ਰਣਜੀਤ ਸਿੰਘ ਹੋਰਾਂ ਨੂੰ ਸੇਵਾਵਾਂ ਕਰਦਿਆਂ ਨੂੰ ਕਿੰਨਾ ਸਮਾਂ ਹੋ ਗਿਆ ਜਦੋਂ ਤੋਂ ਤੁਸੀਂ ਦੇਖ ਰਹੇ ਹੋ, ਜਾਂ ਉਸ ਤੋਂ ਪਹਿਲਾਂ ਕਿੰਨਾ ਸਮਾਂ ਹੋ ਗਿਆ ਉਹਨਾਂ ਨੂੰ ਸੇਵਾਵਾਂ ਕਰਦਿਆਂ ਨੂੰ?
ਦੇਖੋ ਜੀ, ਹੈੱਡ ਗ੍ਰੰਥੀ ਗਿਆਨੀ ਰਣਜੀਤ, ਦੇਖੋ ਇਸ ਤਰ੍ਹਾਂ ਹੁੰਦਾ ਹੈ, ਬੇਸਿਕਲੀ ਕੀ ਹੈ, ਗਿਆਨੀ ਰਣਜੀਤ ਸਿੰਘ ਜੀ ਗੁਰੂ ਘਰ ਦੇ ਵਜ਼ੀਰ ਨੇ, ਠੀਕ ਹੈ ਜੀ। ਤੇ ਗੁਰੂ ਘਰ ਦੇ ਵਜ਼ੀਰ ਦਾ ਮਤਲਬ ਸਾਡੇ ਦਿਮਾਗ ਵਿੱਚ ਪਾਇਆ ਗਿਆ ਕਿ ਤਿੰਨ ਟਾਈਮ ਦੀ ਅਰਦਾਸ ਕਰਨਾ, ਹੁਕਮਨਾਮਾ ਲੈਣਾ ਬਸ, ਤੇ ਟੁੱਟੀ ਸਾਈਕਲ ਵਿੱਚ ਆਵੇ ਤੇ ਪਾਟੇ ਕੱਪੜੇ ਹੋਣ ਤੇ ਸੰਗਤ ਦਾ ਹੁਕਮ ਫਟਾਫਟ ਮੰਨੇ। ਜਿਹੜੇ ਅੱਜ ਕੱਲ ਦੇ ਜਿਹੜੇ ਅਸੀਂ ਆਪਣੇ ਦਿਮਾਗ ਵਿੱਚ ਛਵੀ ਬਣਾਈ ਹੋਈ ਹੈ ਨਾ ਗੁਰੂ ਘਰ ਦੇ ਵਜ਼ੀਰਾਂ ਦੇ ਲਈ, ਸਾਡੇ ਦਿਮਾਗ ਦੇ ਅੰਦਰ ਛਵੀ ਇਹੀ ਹੈ। ਲੇਕਿਨ ਗਿਆਨੀ ਰਣਜੀਤ ਸਿੰਘ ਜੀ ਬਹੁਤ ਸੋਹਣੀ ਸੇਵਾ ਨਿਭਾ ਰਹੇ ਨੇ। ਉਹਨਾਂ ਨੂੰ ਉਹ ਵੀ ਚਾਹੁੰਦੇ ਤੇ ਤਿੰਨ ਟਾਈਮ ਦੀ ਅਰਦਾਸ ਕਰ ਸਕਦੇ ਨੇ, ਹੁਕਮਨਾਮਾ ਲੈ ਕੇ ਆਪਣੇ ਘਰ ਬਹਿ ਸਕਦੇ ਨੇ, ਲੇਕਿਨ ਉਹ ਕੀ ਨੇ, ਉਹ ਬੜੇ ਡੈਡੀਕੇਟਿਡ ਹੈਗੇ ਨੇ ਇਸ ਸਥਾਨ ਦੇ ਉੱਤੇ ਸਿੱਖ ਕੌਮ ਦੇ ਲਈ। ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਸੋਚਦੇ ਰਹਿੰਦੇ ਨੇ, ਮੈਂ ਆਪਣੇ ਗੁਰੂ ਘਰ ਲਈ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਦਰ ਦੇ ਲਈ ਅੱਛੀ ਤੋਂ ਅੱਛੀ ਸੇਵਾ ਕੀ ਕਰ ਸਕਦਾ ਵਾਂ ਜਿਹਦੇ ਕਰਕੇ ਸੰਗਤ ਨੂੰ ਫੈਸਿਲਿਟੀ ਮਿਲੇ। ਤੇ ਉਹ ਜਿਹੜੀ ਹੈ ਲੋਕਾਂ ਨੂੰ ਬਰਦਾਸ਼ਤ ਨਹੀਂ ਹੈਗਾ। ਉਹਦੇ ਲਈ ਦੇਖੋ ਥੋੜਾ ਜਿਹਾ ਸਟ੍ਰਿਕਟਨੈਸ ਵੀ ਜ਼ਰੂਰੀ ਹੈ। ਤੁਸੀਂ ਅੱਜ ਗੁਰਦੁਆਰਾ ਬੰਗਲਾ ਸਾਹਿਬ ਚਲੇ ਜਾਓ, ਕਿੰਨਾ ਡਿਸਪਲਿਨ ਹੈਗਾ, ਕਿੰਨੀ ਸਾਫ਼ ਸਫਾਈ ਹੈ। ਤੇ ਇਹ ਚੀਜ਼ਾਂ ਅਗਰ ਕੋਈ ਡਿਸਪਲਿਨ ਰੱਖਣਾ ਹੈ ਨਾ, ਤੇ ਥੋੜੀ ਸਟ੍ਰਿਕਟਨੈਸ ਹੋਣੀ ਜ਼ਰੂਰੀ ਹੈ। ਲੋਕੀ ਪਤਾ ਨਹੀਂ ਕਿਉਂ ਗਿਆਨੀ ਰਣਜੀਤ ਸਿੰਘ ਜੀ, ਹੁਣ ਬੀਬੀ ਦਾ ਮੈਨੂੰ ਸਮਝ ਨਹੀਂ ਆ ਰਹੀ ਕਿ ਗਿਆਨੀ ਰਣਜੀਤ ਸਿੰਘ ਜੀ ਦੀ ਛਵੀ ਕਿਉਂ ਖਰਾਬ ਕਰ ਰਹੀ ਹੈ, ਇਹਦੇ ਪਿੱਛੇ ਇਹਦਾ ਕੀ ਲਾਲਚ ਹੈਗਾ।
ਕਦੇ ਬਾਬਾ ਜੀ ਨੇ ਤੁਹਾਨੂੰ ਜਾਂ ਕਦੇ ਕਿਸੇ ਹੋਰ ਨੂੰ ਇਸ ਤਰੀਕੇ ਦਾ ਥ੍ਰੈਟ ਦਿੱਤਾ? ਕਿਉਂਕਿ ਸਿੱਖ ਤਾਂ ਇਹੀ ਸਿਖਾਉਂਦੇ ਨੇ ਕਿ ਵੀ ਕਦੇ ਵੀ ਕਿਸੇ ਬੀਬੀ ਨੂੰ ਉੱਚਾ ਨੀਵਾਂ ਨਹੀਂ ਬੋਲਣਾ, ਕਦੇ ਵੀ ਕਿਸੇ ਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ। ਕਦੇ ਤੁਹਾਨੂੰ ਲੱਗਿਆ ਕਿ ਹੈੱਡ ਗ੍ਰੰਥੀ ਰਣਜੀਤ ਸਿੰਘ ਜੀ ਕਿਸੇ ਨੂੰ ਉੱਚਾ ਨੀਵਾਂ ਬੋਲ ਰਹੇ ਨੇ, ਤੁਸੀਂ ਪਹਿਲਾਂ ਉਸ ਨੂੰ ਆਵਾਜ਼ ਨੂੰ ਚੁੱਕਿਆ ਹੋਵੇ ਕਿ ਨਹੀਂ ਬਾਬਾ ਜੀ ਤੁਸੀਂ ਇੱਥੇ ਗਲਤ ਹੋ, ਜਾਂ ਫਿਰ ਇਹਨਾਂ ਨੇ ਹਊਆ ਕ੍ਰੀਏਟ ਕਰਤਾ ਕਿ ਵੀ ਆਹ ਦੇਖੋ ਇਹਨਾਂ ਨੇ ਮੈਨੂੰ ਉੱਚਾ ਨੀਵਾਂ ਬੋਲਿਆ, ਇਹਨਾਂ ਨੇ ਮੈਨੂੰ ਥ੍ਰੈਟ ਕੀਤਾ ਤੇ ਇਸ ਮੈਂ ਸੰਗਤ ਨੂੰ ਦੱਸ ਰਹੀ ਹਾਂ?
ਦੇਖੋ, ਜਦੋਂ ਬੰਦੇ ਦੀ ਫੈਨ ਫੋਲੋਇੰਗ ਨਹੀਂ ਹੁੰਦੀ ਨਾ, ਤੇ ਬੰਦਾ ਨੈਗੇਟਿਵਿਟੀ ਦੋ ਚਾਰ ਬਣਾ ਕੇ ਨਾ ਆਪਣੀ ਫੈਨ ਫੋਲੋਇੰਗ ਵਧਾਉਂਦਾ ਹੈ, ਠੀਕ ਹੈ ਜੀ। ਤੇ ਗਿਆਨੀ ਰਣਜੀਤ ਸਿੰਘ ਜੀ ਦੇ ਜਿੱਥੇ ਸੇਵਾ ਨਿਭਾਉਂਦੇ ਨਾ ਗੁਰੂ ਘਰ, ਉਹ ਗੁਰੂ ਘਰ ਦੇ ਨਾਲ ਹੀ ਉਹਨਾਂ ਦਾ ਕਮਰਾ ਵੀ ਹੈਗਾ, ਰੂਮ ਵੀ ਹੈਗਾ, ਉੱਥੇ ਬੈਠੇ ਹੁੰਦੇ ਨੇ 3, 4, 5 ਘੰਟੇ ਸਾਰਾ ਦਿਨ ਉੱਥੇ ਹੀ ਹੁੰਦੇ ਨੇ। ਜਦੋਂ ਤਾਬਿਆਂ ਦੀ ਸੇਵਾ ਨਿਭਾਉਂਦੇ ਨੇ, ਹੁਕਮਨਾਮਾ ਸਾਹਿਬ ਪੜ੍ਹਦੇ ਨੇ, ਅਰਦਾਸ ਕਰਦੇ ਨੇ, ਸੇਵਾ ਨਿਭਾ ਕੇ ਉੱਥੇ ਹੀ ਰੈਸਟ ਕਰਦੇ ਨੇ। ਤੇ ਕਹਿਣ ਦਾ ਮਤਲਬ ਹੈ ਤੇ ਉੱਥੇ ਖੁੱਲ੍ਹਾ ਕਮਰਾ ਹੈ। ਜਿਹੜਾ ਬੰਦਾ ਇਹੋ ਜਿਹੀ ਜਿਹੜਾ ਅਗਰ ਕੋਈ ਗ੍ਰੰਥੀ ਸਾਹਿਬ ਅਗਰ ਕਿਸੇ ਸੰਗਤ ਨਾਲ ਮਿਸਬਿਹੇਵ ਕਰੇਗਾ, ਕਿ ਇਹ ਓਪਨ ਕਮਰੇ 'ਚ ਬੈਠ ਸਕਦਾ ਹੈ? ਸੰਗਤ ਦੇਖੋ, ਸੰਗਤ ਤੋਂ ਉੱਚਾ ਕੋਈ ਨਹੀਂ ਹੈਗਾ।
ਲੇਕਿਨ ਅਗਰ ਕੋਈ ਇਹੋ ਜਿਹੀ ਗੱਲ ਹੋਵੇ ਤੇ ਉਹ ਤੇ ਫਟਾਫਟ ਆਪਣੀ ਸਿਕਿਉਰਿਟੀ ਨਾਲ ਚੱਲੇ ਤੇ ਆਪਣੇ ਗੁਰਦੁਆਰਾ ਸਾਹਿਬ ਤੋਂ ਆਪਣੇ ਘਰ, ਘਰ ਤੋਂ ਆਪਣੇ ਗੁਰਦੁਆਰਾ ਸਾਹਿਬ, ਉਹ ਤੇ ਆਪਣੇ ਰੂਮ 'ਚ ਓਪਨ ਦਰਵਾਜ਼ਾ ਖੋਲ ਕੇ ਬੈਠਣ ਹੀ ਨਾ, ਉਹ ਤੇ ਆਪਣਾ ਆਰਾਮ ਨਾਲ ਬੈਠੇ ਹੁੰਦੇ ਨੇ। ਸੰਗਤ ਆ ਕੇ ਮਿਲਦੀ ਵੀ ਹੈ, ਫਤਿਹ ਦੀ ਸਾਂਝ ਵੀ ਕਰਦੀ ਹੈ, ਆਪਣੀ ਆਪਣੀ ਅਰਦਾਸਾਂ ਵੀ, ਆਪਣੇ ਕਿਸੇ ਨੇ ਦੁੱਖ ਦੀ, ਕਿਸੇ ਨੇ ਖੁਸ਼ੀ ਲਈ ਉਹਨਾਂ ਨੂੰ ਬੁਲਾਣਾ ਹੁੰਦਾ, ਉਹਨੂੰ ਸੱਦਾ ਵੀ ਦੇਣ ਜਾਂਦੀ ਹੈ। ਮੇਰੇ ਸਾਹਮਣੇ ਕਈ ਵਾਰ ਕਈ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਈ ਸੰਗਤ ਉਹਨਾਂ ਨੂੰ ਜਾ ਕੇ ਫਤਿਹ ਬੁਲਾਉਂਦੀ ਹੈ, ਬਹੁਤ ਸਤਿਕਾਰ ਦਿੰਦੀ ਹੈ। ਇੱਕ ਇਸ਼ੂ ਕਰਕੇ ਭੈਣ ਜੀ ਨੂੰ ਵੀ ਮੈਂ ਬੇਨਤੀ ਕਰਦਾ, ਭੈਣ ਜੀ ਇੱਕ ਇਸ਼ੂ ਕਰਕੇ ਤੁਸੀਂ ਸਿੱਖ ਕੌਮ ਨੂੰ ਬਦਨਾਮ ਨਾ ਕਰੋ। ਗੁਰਦੁਆਰਾ ਬੰਗਲਾ ਸਾਹਿਬ ਦੀ ਛਵੀ, ਤੁਸੀਂ ਗੁਰਦੁਆਰਾ ਬੰਗਲਾ ਸਾਹਿਬ 'ਚ ਦੇਖੋ ਫੈਸਿਲਿਟੀਜ਼ ਕਿੰਨੀਆਂ ਨੇ। ਤੁਸੀਂ ਬੀਇੰਗ ਅ ਪ੍ਰਚਾਰ, ਤੁਸੀਂ ਕਹੋ 50 ਰੁਪਏ ਦੀ MRI ਹੁੰਦੀ ਹੈ ਸਿੱਖਾਂ ਦੇ ਲਈ, ਤੇ ਉੱਥੇ ਸਿਟੀ ਸਕੈਨ ਵੀ ਹੈਗਾ। ਤੁਸੀਂ MRI ਦੇਖੋ, ਜਿਹੜੇ ਨਾਨ ਸਿੱਖ ਨੇ ਰਾਤੀ ਆ ਕੇ ਸਟੇ ਕਰਦੇ ਨੇ, ਉਹ ਲਾਈਨ ਲੱਗੀ ਹੁੰਦੀ ਹੈ ਸਵੇਰੇ 2-2 6-6 ਮਹੀਨੇ ਦੀ ਜਿਹੜੀ ਹੈ ਉਹ ਵੇਟਿੰਗ ਹੈਗੀ ਹੈ ਜਿਹੜੀ MRI ਦੇ ਲਈ। ਇਹ ਸਿਰਫ ਤੇ ਸਿਰਫ ਗੁਰਦੁਆਰਾ ਬੰਗਲਾ ਸਾਹਿਬ ਫੈਸਿਲਿਟੀ ਹੈਗੀ ਹੈ। ਗੁਰਦੁਆਰਾ ਬੰਗਲਾ ਸਾਹਿਬ ਸਵੇਰ ਤੋਂ ਲੈ ਕੇ ਰਾਤ ਤੱਕ ਕਿੰਨੇ ਹਜ਼ਾਰੋਂ ਸੰਗਤ ਲੰਗਰ ਛਕ ਕੇ ਜਾਂਦੀ ਹੈ।
ਉਹਨਾਂ ਨੇ ਟਾਈਟਲ ਦਿੱਤਾ, ਕਹਿੰਦੇ ਮੈਨੂੰ ਗੁਰਦੁਆਰਾ ਸਾਹਿਬ ਜਾਣ ਤੋਂ ਡਰ ਲੱਗਦਾ ਹੈ।
ਤੁਸੀਂ
ਇਸ ਦਾ ਸੁਨੇਹਾ ਕੀ ਦੇਣਾ ਚਾਹੁੰਦੇ ਸੀਗੇ ਕਿ ਕੋਈ ਉਹਨਾਂ ਦੀ ਵੀਡੀਓ ਦੇਖੇ, ਉਹਨੂੰ ਇਹ ਲੱਗੇ ਕਿ ਵੀ ਗੁਰਦੁਆਰੇ ਦੇ ਵਿੱਚ ਕੀ ਹੁੰਦਾ ਤੇ ਉੱਥੇ ਜਾਣ ਤੋਂ ਡਰੋ।
ਦੇਖੋ ਹੁਣ ਦੇਖੋ, ਇਹ ਮੈਂ ਇਹੀ ਤਾਂ ਕਹਿ ਰਿਹਾ, ਬੀਇੰਗ ਅ ਸਿੱਖ ਇਹ ਗੱਲ ਕੋਈ ਸੋਚ ਹੀ ਨਹੀਂ ਸਕਦਾ। ਫਿਰ ਦੂਜੀ ਗੱਲ ਇਹ ਪ੍ਰਚਾਰਕ ਵੀ ਨੇ। ਫਿਰ ਇਹਨਾਂ ਨੇ ਇੱਕ ਹੋਰ ਗੱਲ ਬੜੀ, ਦੇਖੋ ਗੱਲ ਅਗਰ ਜਾਏਗੀ ਤੇ ਬਹੁਤ ਲੰਬੀ ਜਾਏਗੀ। ਇਹਨਾਂ ਨੇ, ਮੈਂ ਇਹਨਾਂ ਦੀ ਇੱਕ ਹੋਰ ਵੀਡੀਓ ਦੇਖੀ ਭਾਈ ਸਾਹਿਬ ਜੀ, ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜਾ ਹੁਕਮ ਆਇਆ ਹੈ ਕਿ ਨਿਸ਼ਾਨ ਸਾਹਿਬ ਦੇ ਸਾਰੇ ਚੋਲੇ ਦਾ ਜਿਹੜਾ ਰੰਗ ਹੈਗਾ ਉਹ ਬਸੰਤੀ ਹੋਣਾ ਚਾਹੀਦਾ ਹੈ। ਇਹਨਾਂ ਨੇ ਉਹਦੇ ਉੱਤੇ ਵੀ ਇੱਕ ਸਟੇਜ ਦੇ ਉੱਤੇ ਗੱਲ ਕੀਤੀ ਹੈ ਕਿ ਸਿੱਖ ਜਿਹੜੇ ਹੈਗੇ ਨੇ ਨਿਸ਼ਾਨ ਸਾਹਿਬ ਦੇ ਰੰਗਾਂ ਵਿੱਚ ਹੀ ਫਸ ਗਏ ਨੇ, ਨੀਲਾ, ਪੀਲਾ, ਕਾਲਾ, ਹਰਾ। ਦੱਸੋ ਹੁਣ ਇਹ Bibi being a Sikh, being a ਕੀਰਤਨੀਆ, ਗੁਰੂ ਘਰ ਦੇ ਕੀਰਤਨੀਏ ਆਪਣੇ ਆਪ ਨੂੰ ਗਿਣਾਉਂਦੇ ਨੇ, ਤੇ ਕੀ ਇਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨਹੀਂ ਹੈਗੇ? ਇਹ ਬੋਲਣ ਕਿ ਮੈਂ ਅਕਾਲ ਤਖਤ ਸਾਹਿਬ ਨੂੰ ਨਹੀਂ ਮੰਨਦੀ, ਕਿਉਂਕਿ ਜੋ ਇਹਨਾਂ ਦਾ ਬਿਹੇਵੀਅਰ ਹੈਗਾ, ਜੋ ਇਹਨਾਂ ਦੀ ਸਪੀਚ ਸੀਗੀ ਸਟੇਜ ਦੇ ਉੱਤੇ ਬੈਠ ਕੇ, ਜਿਹੜੀ ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਬਸੰਤੀ ਚੋਲੇ ਉੱਤੇ ਜਿਹੜੀ ਟਿੱਪਣੀ ਕੀਤੀ ਕਿ ਸਿੱਖ ਨਿਸ਼ਾਨ ਸਾਹਿਬ ਦੇ ਰੰਗਾਂ ਵਿੱਚ ਫਸੇ। ਮੈਂ ਨਹੀਂ ਕਹਿ ਰਿਹਾ ਜੀ, ਇਹ ਇਹਨਾਂ ਦੀ ਵੀਡੀਓ ਦੇ ਉੱਤੇ ਬਕਾਇਦਾ ਲਿਖਿਆ ਹੋਇਆ ਹੈ, ਸਿੱਖ ਨਿਸ਼ਾਨ ਸਾਹਿਬ ਦੇ ਰੰਗਾਂ ਦੇ ਵਿੱਚ ਫਸੇ। ਇਹਦਾ ਮਤਲਬ ਹੈ ਸਿੱਧਾ ਸਿੱਧਾ ਚੈਲੰਜ ਬੀਬੀ ਕਰ ਰਹੀ ਹੈ ਆਪਣਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਵੀ। ਸਿੱਖ ਤਾਂ ਦੇਖੋ ਪੂਰੀ ਦੁਨੀਆ ਜਿੱਥੇ ਵੀ ਹੈਗਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਜੀ।
ਤੇ ਸਾਨੂੰ ਵੀ ਜਿਹੜੇ ਲੋਕਲ ਸਿੰਘ ਸਭਾਵਾਂ ਦੇ, ਜਿਹੜੇ ਪੂਰੇ ਆਲ ਓਵਰ ਇੰਡੀਆ ਦੇ, ਵਰਲਡ ਦੇ ਜਿਹੜੇ ਸਿੰਘ ਸਭਾਵਾਂ ਦੇ ਗੁਰੂ ਘਰ ਦੇ ਜਿਹੜੇ ਕਮੇਟੀ ਹੈ, ਉਹਨਾਂ ਨੂੰ ਇਸ ਬੀਬੀ ਬਾਰੇ ਸੋਚਣਾ ਚਾਹੀਦਾ ਕਿ ਇਸ ਬੀਬੀ ਨੂੰ ਜਿਹੜੀ ਹੈ ਜਦ ਤੱਕ ਇਹ ਜਾ ਕੇ ਗੁਰਦੁਆਰਾ ਬੰਗਲਾ ਸਾਹਿਬ ਜਾ ਕੇ ਮਾਫੀ ਨਹੀਂ ਮੰਗੇ, ਜਦ ਤੱਕ ਆਪਣੀ ਕਹੀ ਹੋਈ ਗੱਲਾਂ ਦੇ ਉੱਤੇ ਮਾਫੀ ਨਾ ਮੰਗੇ, ਤੇ ਇਹਨੂੰ ਕੀਰਤਨ ਕਰਨ ਦੀ ਸੇਵਾ ਨਹੀਂ ਦਿੱਤੀ ਜਾਣੀ ਚਾਹੀਦੀ। ਔਰ ਮੈਂ ਬੀਬੀ ਨੂੰ ਕਹਿਣਾ ਚਾਹੁੰਦਾ, ਜਿਹੜੀ ਬੀਬੀ ਸਟੇਜ ਤੇ ਬਹਿ ਕੇ ਕਹਿ ਰਹੀ ਹੈ ਕਿ ਸਾਨੂੰ ਅਕਲ ਹੀ ਨਹੀਂ ਹੈ, ਤੇ ਮੈਂ ਹੱਥ ਜੋੜ ਕੇ ਬੀਬੀ ਨੂੰ ਬੇਨਤੀ ਕਰਾਂਗਾ ਕਿ ਭੈਣ ਜੀ, ਗੁਰਦੁਆਰਾ ਬੰਗਲਾ ਸਾਹਿਬ ਜਾ ਕੇ ਆਪਣੀ ਅਕਲ ਦੇ ਲਈ ਅਰਦਾਸ ਕਰੋ।
ਬਿਲਕੁਲ। ਅੱਛਾ ਭਾਈ ਸਾਹਿਬ ਜੀ, ਜਿਸ ਤਰੀਕੇ ਨਾਲ ਇਹ ਬਲੌਗਿੰਗ ਕਰਦੇ ਨੇ, ਵੀਡੀਓ ਪਾਉਂਦੇ ਨੇ, ਤੁਸੀਂ ਕਹਿਤਾ ਕਿ ਇਹਨਾਂ ਦੀ ਪਰਸਨਲ ਜ਼ਿੰਦਗੀ ਹੈ, ਜੋ ਮਰਜ਼ੀ ਕਰਨ, ਪਰ ਐਜ ਏ ਸਿੱਖ ਪ੍ਰਚਾਰਕ ਇਹਨਾਂ ਨੂੰ ਇਹ ਕਰਨ ਦਾ ਹੱਕ ਹੈਗਾ, ਸ਼ੋਭਾ ਦਿੰਦਾ ਇਹਨਾਂ ਨੂੰ ਇਹ ਕਿ ਵੀ ਇਹ ਕਰ ਸਕਦੇ ਇਸ ਤਰੀਕੇ ਦੇ ਨਾਲ?
ਮੈਂ ਭਾਈ ਸਾਹਿਬ ਜੀ, ਮੈਂ ਪਹਿਲੀ ਗੱਲ ਕਹੀ ਇਹਨਾਂ ਦੀ ਪਰਸਨਲ ਲਾਈਫ ਹੈ, ਬਟ ਅਗਰ ਉਹ ਗੁਰੂ ਘਰ ਦੇ ਕੀਰਤਨੀਏ ਨੇ ਤੇ ਹਰ ਕੀਰਤਨੀਏ ਦਾ, ਗੁਰੂ ਘਰ ਦੇ ਕੀਰਤਨੀਆਂ ਦਾ ਇੱਕ ਮਿਆਰ ਹੁੰਦਾ ਹੈ।
ਤੁਸੀਂ ਕਦੇ ਕਿਸੇ ਕੀਰਤਨੀ ਨੂੰ ਦੇਖਿਆ ਕਿ ਵੀ ਉਹ ਬਲੌਗਿੰਗ ਕਰ ਰਿਹਾ, ਉਹ ਕਹਿ ਰਿਹਾ ਕਿ ਅੱਜ ਜੇ ਆਹ ਚੀਜ਼ ਹੈਗੀ ਦਾਰੂ ਪੀ ਲਵੋ, ਜੇ ਉਹ ਚੀਜ਼ ਨਹੀਂ ਹੈਗੀ ਆਹ ਕਰ ਲਵੋ?
ਉਹਨਾਂ ਦੇਖੋ, ਮੈਂ ਦੋ ਤਿੰਨ ਵੀਡੀਓਜ਼ ਦੇਖੀਆਂ, ਮੇਰੇ ਕੋਲ ਆਈਆਂ, ਮੈਂ ਸੋਸ਼ਲ ਮੀਡੀਆ 'ਤੇ ਦੇਖੀਆਂ। ਇੱਕ ਤੇ ਤਬਲੇ ਵਾਲਾ ਕਹਿ ਰਿਹਾ ਕਿ ਕਿਆ ਪੀਣਾ ਹੈ, ਫਿਰ ਦਾਰੂ ਪੀ ਲਓ, ਠੀਕ ਹੈ। ਇੱਕ ਉਹਦਾ ਐਕਸ਼ਨ ਸੀਗਾ ਗੰਦਾ, ਤੇ ਉਹਨੇ ਕਿਹਾ ਇਹ ਨਹੀਂ ਆਉਣਾ ਚਾਹੀਦਾ, ਨਹੀਂ ਤੇ ਸਾਨੂੰ ਕੀਰਤਨ ਦੀ ਬੁਕਿੰਗ ਨਹੀਂ ਮਿਲੇਗੀ। ਬੜਾ ਭੈੜਾ ਜਿਹਾ ਐਕਸ਼ਨ ਸੀਗਾ। ਇੱਕ ਹੋਰ ਬੀਬੀ ਨੇ ਬੜੀ ਗੰਦੀ ਗੱਲ ਕਹੀ। ਦੇਖੋ, ਬੀਇੰਗ ਅ ਕੁੜੀ, ਤੁਸੀਂ ਗੁਰੂ ਘਰ ਦੇ ਕੀਰਤਨੀ ਹੋ, ਸਟੇਜ ਦੇ ਉੱਤੇ ਧੀਆਂ ਭੈਣਾਂ ਬੱਚਿਆਂ ਨੂੰ ਸੇਧ ਦਿੰਦੇ ਹੋ। ਤੁਹਾਡੇ ਕੋਲੋਂ ਸਾਡੀਆਂ ਭੈਣਾਂ, ਸਾਡੀ ਬੱਚੀਆਂ, ਸਾਡੀ ਧੀਆਂ, ਸਾਡੀਆਂ ਮਾਵਾਂ ਕੀ ਸੇਧ ਲੈਣਗੀਆਂ ਜੇ ਤੁਸੀਂ ਅਗਰ ਉੱਥੇ ਖੜੇ ਹੋ ਕੇ ਹਵਾਈ ਜਹਾਜ਼ ਤੇ ਬੈਠ ਕੇ ਕਹੋਗੇ, ਲਾਸਟ ਟਾਈਮ ਤੇ ਹਵਾਈ ਜਹਾਜ਼ ਦੇ ਅੰਦਰ ਏਅਰ ਹੋਸਟਸ ਬਹੁਤ ਬਹੁਤ ਸੋਹਣੀਆਂ ਸਨ,
ਉਸ ਦੇ ਵਿੱਚ ਉਹ ਇੱਕ ਨਾਲ ਦਾ ਤਬਲਾ ਵਾਦਕ ਜਿਹੜਾ ਹੈ, ਸ਼ਾਇਦ ਤਬਲਾ ਵਾਦਕ ਹੈ, ਉਹ ਵੀ ਕਹਿ ਰਿਹਾ ਕਿ ਤੁਹਾਨੂੰ ਜੇ ਕੁੜੀਆਂ 'ਚ ਇੰਟਰਸਟ ਹੈਗਾ ਤੇ ਵੀ ਦੱਸ ਦਿਓ।
ਬਹੁਤ ਸੋਹਣੀਆਂ ਏਅਰ ਹੋਸਟਸ ਸਨ। ਉਹ ਖਿੱਲੀ ਉਡਾ ਰਹੇ ਸੀ, ਉਹ ਮਜ਼ਾਕ ਕਰ ਰਹੇ ਸੀ ਇਸ ਗੱਲ ਦਾ। ਹਾਂ, ਤੇ ਇਹ ਦੇਖੋ, ਇਹ ਮੈਂ ਗੱਲ, ਮੈਂ ਵੀ ਦੇਖੋ, ਮੈਂ ਵੀ ਸਿੱਖ ਹਾਂ, ਮੈਂ ਆਪਣੇ ਮੂੰਹ ਤੇ ਗੰਦਾ ਅਲਫਾਜ਼ ਕਿਉਂ ਬੋਲਾਂ? ਇਹ ਤੇ ਵੀਡੀਓ ਸਾਹਮਣੇ ਆਈ ਹੋਈਆਂ ਨੇ। ਤੇ ਇਹ ਸੰਗਤ ਨੂੰ ਵਿਚਾਰ ਕਰਨਾ ਚਾਹੀਦਾ, ਸੰਗਤ ਨੂੰ ਵੀ ਹਰ ਬੰਦੇ ਦੀ ਜਿਹੜੀ ਮੂੰਹ ਤੋਂ ਕਹੀ ਹੋਈ ਗੱਲ ਹੈ ਨਾ, ਉਸ ਤੋਂ ਪਹਿਲੇ ਉਹਦਾ ਜਿਹੜਾ ਬੇਸ ਹੈ, ਉਹਦੀ ਜਿਹੜੀ ਮਤਲਬ ਕਿ ਲਾਈਫ ਸਟਾਈਲ ਹੈ, ਉਹ ਦੇਖਣਾ ਚਾਹੀਦਾ, ਫਿਰ ਉਹਦੀ ਗੱਲ ਨੂੰ ਸਮਝਣਾ ਚਾਹੀਦਾ ਕਿ ਇਹ ਕੁੜੀ ਜਿਹੜੀ ਹੈ ਇਹ ਐਵੇਂ ਯਬਲੀਆਂ ਮਾਰ ਰਹੀ ਹੈ, ਝੂਠ ਬੋਲ ਰਹੀ ਹੈ, ਇਹਦਾ ਕੋਈ ਸਿਸਟਮ ਨਹੀਂ ਹੈਗਾ, ਇਹ ਬੇਸਿਕਲੀ ਆਪਣੇ ਆਪ ਨੂੰ ਲਾਈਮਲਾਈਟ ਹੋਣਾ ਚਾਹੁੰਦੀ ਹੈ, ਇਹਦੇ ਵਿਊਅਰਸ, ਆਪਣੇ ਵਿਊਅਰਸ ਲੈਣ ਦੇ ਲਈ ਬੜੀ ਹੋਚੀ ਹਰਕਤ ਹੈਗੀ ਹੈ। ਔਰ ਮੈਨੂੰ ਤੇ ਹੈਰਾਨਗੀ ਹੈ, ਤੁਸੀਂ ਦੇਖੋ ਹਰਮੰਦਰ ਸਾਹਿਬ ਇੱਕ ਕੁੜੀ ਤਿਰੰਗਾ ਲੈ ਕੇ ਆਈ, ਉੱਥੇ ਇੱਕ ਯੋਗਾ ਕਰਨ ਲੱਗ ਗਈ, ਉਹਦਾ ਵਿਵਾਦ ਉੱਠ ਗਿਆ।
ਤੁਹਾਨੂੰ ਇਹ ਅਗਰ ਇਹੋ ਜਿਹੀਆਂ ਕੁੜੀਆਂ ਦਾ ਦਿਲ ਤੋੜਨਾ ਪਏਗਾ ਨਾ ਜਾਂ ਇਹੋ ਜਿਹੇ ਮੁੰਡਿਆਂ ਦਾ ਦਿਲ ਤੋੜਨਾ ਪਏਗਾ ਤੇ ਸੇਵਾਦਾਰ ਰੋਜ਼ ਤੋੜਨ ਜੀ। ਮਰਿਆਦਾ ਤੋਂ ਵੱਡੀ ਕੋਈ ਗੱਲ ਨਹੀਂ ਹੈਗੀ। ਇਹ ਦਿਲ ਟੁੱਟਣਾ, ਭਾਵਨਾ, ਸ਼ਰਧਾ, ਇਹ ਜਿੰਨੇ ਨਿਭਾਣੀ ਆਪਣੇ ਘਰ ਨਿਭਾਏ। ਗੁਰੂ ਘਰ ਅਗਰ ਆਣਾ ਹੈ ਤੇ ਗੁਰੂ ਘਰ ਦੇ ਰੂਲਸ ਐਂਡ ਰੈਗੂਲੇਸ਼ਨਸ ਨੂੰ ਫਾਲੋ ਕਰਨਾ ਪਏਗਾ ਜੀ।
ਬਿਲਕੁਲ। ਅਖੀਰ 'ਚ ਭਾਈ ਸਾਹਿਬ ਜੀ, ਮੈਂ ਸਵਾਲ ਕਰਨਾ ਚਾਹਾਂਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਗੁਰਦੁਆਰਾ ਜੋ ਕਿ ਬੰਗਲਾ ਸਾਹਿਬ ਦੀ ਪੂਰੀ ਸਮੁੱਚੀ ਕਮੇਟੀ ਕੀ ਐਕਸ਼ਨ ਲੈਣ ਜਾ ਰਹੀ ਹੈ, ਜਾਂ ਫਿਰ ਇਸ ਨੂੰ ਮਸਲੇ ਨੂੰ ਕੋਈ ਹੱਲ ਕਰਨ ਦੀ ਕੋਸ਼ਿਸ਼ ਕਰਨ ਜਾ ਰਹੀ ਹੈ ਕਿ ਵੀ ਇਸ ਦੇ ਉੱਤੇ ਮਿੱਟੀ ਪਾਈ ਜਾਵੇ ਕਿ ਜੋ ਕੁਝ ਹੋ ਗਿਆ ਤੇ ਇਸ ਨੂੰ ਹੁਣ ਬਸ ਬੰਦ ਕੀਤਾ ਜਾਵੇ, ਜਾਂ ਫਿਰ ਕੋਈ ਐਕਸ਼ਨ ਕੀਤਾ ਜਾਏਗਾ ਆਉਣ ਵਾਲੇ ਦਿਨਾਂ ਦੇ ਵਿੱਚ?
ਦੇਖੋ, ਕਮੇਟੀ ਤਾਂ ਐਕਸ਼ਨ ਲਏਗੀ ਜਦ ਬੀਬੀ ਜਿਹੜੀ ਹੈ, ਬੀਬੀ ਨੇ ਕੋਈ ਰਿਟਨ ਕੰਪਲੇਂਟ ਮਹੀਨੇ ਪਹਿਲੇ ਜਿਹੜੀ ਕਹਿ ਰਹੀ ਸੀ ਮੈਨੂੰ ਥ੍ਰੈਟ ਕੀਤਾ ਹੈ, ਜਿਹਨੂੰ ਥ੍ਰੈਟ ਕੀਤਾ ਹੋਇਆ ਉਹਨੂੰ ਮਹੀਨੇ ਬਾਅਦ ਹੋਸ਼ ਆਇਆ ਕਿ ਮੈਨੂੰ ਥ੍ਰੈਟ ਕੀਤਾ ਹੈ। ਔਰ ਦੇਖੋ ਕਿੰਨੀ ਬੇਵਕੂਫੀ ਵਾਲੀ ਗੱਲ ਹੈ, ਰੋ ਕੇ ਕੁੜੀ ਰੋ ਰਹੀ ਹੈ, ਅੱਖਾਂ 'ਚ ਅੱਥਰੂ ਕੱਢ ਰਹੀ ਹੈ, ਇੱਕ ਇਮੋਸ਼ਨਲ ਬਲੈਕਮੇਲਿੰਗ ਕਰ ਰਹੀ ਹੈ ਸੰਗਤਾਂ ਨੂੰ। ਤੇ ਹੁਣ ਕਮੇਟੀ ਦਾ ਕੀ ਐਕਸ਼ਨ ਲਏਗੀ ਇਹ ਤੇ ਹੁਣ ਤੁਸੀਂ ਕਮੇਟੀ ਜਿਹੜੇ ਸਾਡੀ ਮੈਨੇਜਮੈਂਟ ਕਮੇਟੀ ਹੈ, ਜਿਹੜੇ ਗੁਰਦੁਆਰਾ ਸਾਹਿਬ ਦੇ GM ਹੈਗੇ ਨੇ ਸਾਰੇ ਦਿੱਲੀ ਦੇ ਗੁਰਦੁਆਰਾ ਆਪਣਾ, ਉਹਨਾਂ ਕੋਲੋਂ ਤੁਸੀਂ ਇਹ ਸਵਾਲ ਕਰ ਸਕਦੇ ਹੋ। ਇਹਦੇ ਲਈ ਮੈਂ ਜਵਾਬਦੇਹੀ ਨਹੀਂ ਹੈਗਾ ਜੀ।
ਜੀ ਬਿਲਕੁਲ, ਬਹੁਤ ਸ਼ੁਕਰੀਆ ਭਾਈ ਸਾਹਿਬ ਜੀ, ਤੁਸੀਂ ਜੁੜੇ ਤੇ ਤੁਸੀਂ ਚਾਨਣਾ ਪਾਇਆ, ਕਿਉਂਕਿ ਅਸੀਂ ਗਿਆਨੀ ਰਣਜੀਤ ਸਿੰਘ ਜੀ ਹੋਰਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਵੀ ਤੁਸੀਂ ਇਸ ਉੱਤੇ ਵੀਡੀਓ ਪਾਇਆ, ਤੁਸੀਂ ਤੁਹਾਡੇ ਨਾਲ ਗੱਲਬਾਤ ਕੀਤੀ ਜਾਵੇ ਤੇ ਤੁਸੀਂ ਚਾਨਣਾ ਪਾਇਆ ਸਾਰਾ ਕਿ ਮਸਲਾ ਕੀ ਸੀਗਾ।
ਮੈਨੂੰ ਬੜਾ ਦੇਖੋ, ਇਹ ਮੇਰਾ ਗੁਰੂ ਘਰ ਹੈ ਜੀ, ਮੇਰਾ ਗੁਰੂ ਘਰ ਹੈ, ਇਹ ਮੇਰੇ ਹੈਡ ਗ੍ਰੰਥੀ ਨੇ ਜੀ। ਮੇਰੇ ਦਿੱਲੀ ਦੇ ਸਾਰੇ ਗੁਰੂ ਘਰ ਮੇਰੇ ਨੇ। ਅਗਰ ਗੁਰੂ ਘਰ ਕੋਈ ਵੀ ਉੱਚੀ ਨੀਵੀਂ ਕੋਈ ਗੱਲ ਕਰੇਗਾ, ਬੀਇੰਗ ਅ ਸਿੱਖ, ਮੈਂ ਤੇ ਜੀ ਮੇਰੇ ਤੋਂ ਤੇ ਮੈਨੂੰ ਤੇ ਨੀਂਦਰ ਨਹੀਂ ਆਏਗੀ, ਮੈਂ ਤੇ ਉਹਨੂੰ ਛੱਡਾਂਗਾ ਨਹੀਂ। ਜੋ ਸੱਚ ਹੈ, ਝੂਠ ਹੈ, ਸਾਹਮਣੇ ਸੰਗਤ ਦੇ ਆਉਣਾ ਚਾਹੀਦਾ ਹੈ। ਬਸ ਮੈਂ ਇੰਨਾ ਜਾਣਦਾ, ਮੈਂ ਇੰਨਾ ਕਹਿਣਾ ਚਾਹੁੰਦਾ ਕਿ ਸੰਗਤ ਨੂੰ ਵੀ ਸੁਚੇਤ ਕਰਾਉਣਾ ਚਾਹੁੰਦਾ ਕਿ ਇਸ ਬੀਬੀ ਤੋਂ ਸੁਚੇਤ ਰਹੋ। ਇਸ ਬੀਬੀ ਤੋਂ ਵੀ ਨਹੀਂ, ਹਰ ਉਸ ਸ਼ਖਸ ਤੋਂ ਸੁਚੇਤ ਰਹੋ ਜਿਹੜਾ ਕਿ ਗੁਰੂ ਘਰ ਨੂੰ ਬਦਨਾਮ ਕਰਨਾ ਚਾਹੁੰਦਾ ਹੈ।
ਬਿਲਕੁਲ, ਬਹੁਤ ਸ਼ੁਕਰੀਆ। ਤਾਂ ਸੋਨੂ ਭਾਜੀ ਸਾਡੇ ਨਾਲ ਜੁੜੇ ਹੋਏ ਸੀਗੇ ਲਾਈਵ ਕਨਵਰਸੇਸ਼ਨ ਦੇ ਵਿੱਚ। ਤਾਂ ਜਿਸ ਤਰੀਕੇ ਦੇ ਨਾਲ ਸਾਡੇ ਗੁਰੂ ਘਰ ਦੀ ਮਰਿਆਦਾ ਕੀ ਹੈ, ਸਾਨੂੰ ਉੱਥੇ ਕਿਵੇਂ ਜਾਣਾ ਚਾਹੀਦਾ ਹੈ, ਸਾਡੇ ਸ਼ਬਦ ਕੀ ਹੋਣੇ ਚਾਹੀਦੇ ਨੇ, ਸਾਨੂੰ ਇਹ ਸਾਰਾ ਕੁਝ ਘਰ ਦੇ ਵਿੱਚੋਂ ਸਿਖਾਇਆ ਜਾਂਦਾ ਹੈ। ਪਰ ਮੈਨੂੰ ਲੱਗਦਾ ਹੈ ਕਿ ਜਿਵੇਂ ਅਸੀਂ ਆਹ ਤਸਵੀਰਾਂ ਦੇਖੀਆਂ, ਕੁਝ ਵੀਡੀਓ ਬੀਬੀ ਜੀ ਦੀਆਂ ਦੇਖੀਆਂ, Prabhleen Kaur ਦੀਆਂ, ਮੈਨੂੰ ਲੱਗਿਆ ਕਿ ਵੀ ਇਹ ਕੁਝ ਜ਼ਿਆਦਾ ਹੋ ਰਿਹਾ ਜਾਣ ਕੇ, ਜਾਂ ਟਾਰਗੇਟ ਕਰਨ ਦੀ ਕੋਸ਼ਿਸ਼ ਹੈ, ਜਾਂ ਇਸ ਦੇ ਪਿੱਛੇ ਕੁਝ ਹੋਰ ਵਜ੍ਹਾ ਹੈ। ਭਾਈ ਸਾਹਿਬ ਹੋਰਾਂ ਨੇ ਚਾਨਣਾ ਪਾਇਆ। ਇਸ ਵੀਡੀਓ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ, ਵੱਧ ਤੋਂ ਵੱਧ ਸਾਂਝਾ ਕਰਿਓ, ਤਾਂ ਜੋ ਜਿਵੇਂ ਇਹਨਾਂ ਨੇ ਕਿਹਾ ਕਿ ਜਦੋਂ ਤੱਕ ਉਹ ਮਾਫੀ ਨਹੀਂ ਮੰਗਦੇ, ਜਦੋਂ ਤੱਕ ਰਿਟਨ ਦੇ ਵਿੱਚ ਆ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਮਾਫੀ ਨਹੀਂ ਮੰਗਦੇ, ਉਦੋਂ ਤੱਕ ਇਹਨਾਂ ਨੂੰ ਕੋਈ ਪ੍ਰੋਗਰਾਮ ਨਾ ਦਿੱਤਾ ਜਾਵੇ, ਕੋਈ ਸਟੇਜ ਸਾਂਝੀ ਨਾ ਕੀਤੀ ਜਾਵੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਉਹ ਮਾਫੀ ਮੰਗਦੇ ਨੇ ਜਾਂ ਨਹੀਂ, ਇਹ ਵੀ ਦੇਖਣਾ ਆਏਗਾ।